ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਫਾਦਰ ਬਾਰੇ। ਸਿੱਧੂ ਮੂਸੇਵਾਲੇ ਕਤਲकांਡ ਨਾਲ ਜੁੜੀ ਹੋਈ ਇੱਕ ਨਵੀਂ ਅਪਡੇਟ ਸਾਹਮਣੇ ਆਈ ਆ, ਜਿਸ ਵਿੱਚ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਉਹਨਾਂ ਦੀ 26 ਤਰੀਕ ਨੂੰ ਗਵਾਹੀ ਹੈ ਕੋਰਟ ਦੇ ਵਿੱਚ। ਉਹਨਾਂ ਨੇ ਸਿੱਧਾ ਸਿੱਧਾ ਸੈਸ਼ਨ ਕੋਰਟ ਨੂੰ ਅਪੀਲ ਕੀਤੀ ਆ ਕਿ ਜੋ ਆਰੋਪੀ ਨੇ ਮੇਰੇ ਤੋਂ ਵੀਡੀਓ ਕਾਨਫਰੰਸ ਦੇ ਥਰੂ ਪਹਿਚਾਣੇ ਨਹੀਂ ਜਾਂਦੇ, ਕਿਉਂਕਿ ਮੇਰੀ ਨਿਗਾਹ ਕਮਜ਼ੋਰ ਹੋ ਚੁੱਕੀ ਆ। ਇਸ ਕਰਕੇ ਤੁਸੀਂ ਆਰੋਪੀਆਂ ਨੂੰ ਸਿੱਧਾ ਮਾਨਸਾ ਸੈਸ਼ਨ ਕੋਰਟ ਵਿੱਚ ਪੇਸ਼ ਕਰੋ, ਜਿਸ ਕਰਕੇ ਮੈਨੂੰ ਪਛਾਣਨਾ ਆਸਾਨ ਹੋ ਚੁੱਕੇ। ਇਹ ਸਿੱਧੂ ਮੂਸੇਵਾਲੇ ਦੇ ਪਿਤਾ ਦੀ ਤਰਫੋਂ ਸੋਸ਼ਲ ਮੀਡੀਆ 'ਤੇ ਇੱਕ post ਪਾਈ ਗਈ ਸੀ ਅਤੇ ਇੱਕ ਮਾਨਸਾ ਸੈਸ਼ਨ ਕੋਰਟ ਨੂੰ ਅਪੀਲ ਕੀਤੀ ਗਈ ਆ। ਇਸ ਕਰਕੇ ਹੁਣ ਜਿਹੜੇ ਆਰੋਪੀ ਨੇ 26 ਤਰੀਕ ਨੂੰ ਉਹ ਸਿੱਧੇ ਤੌਰ 'ਤੇ ਮਾਨਸਾ ਸੈਸ਼ਨ ਕੋਰਟ ਵਿੱਚ ਪੇਸ਼ ਹੋਣਗੇ। ਅਤੇ ਇੱਕ ਹੋਰ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲਿਆਂ ਲਈ ਬਹੁਤ ਵੱਡੀ ਖੁਸ਼ਖਬਰੀ ਆ ਕਿ ਇਸ ਸਾਲ ਦੇ ਆਖਰ 'ਚ ਸਿੱਧੂ ਮੂਸੇਵਾਲੇ ਦਾ ਹੋਲੋਗ੍ਰਾਮ ਸ਼ੋਅ ਵੀ ਲੱਗੂਗਾ, ਜੋ ਕਿ ਸਿੱਧੂ ਦੇ ਫੈਨਸ ਨੂੰ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਧੰਨਵਾਦ ਜੀ।